ਨੇ ਸਾਨੂੰ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਆ, ਸੋ ਕਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਜਿਨ੍ਹਾਂ ਨੇ ਪੈਰ ਦੀ ਜੁੱਤੀ ਕਿਹਾ, ਜਿਨ੍ਹਾਂ ਨੇ ਕਿਹਾ ਇਹ ਇਸਤਰੀ ਜਾਤੀ ਬਣਾਉਣ ਦੀ ਰੱਬ ਨੇ ਬਹੁਤ ਵੱਡੀ ਗਲਤੀ ਕੀਤੀ ਹੈ ਤੇ ਇਹ ਬਰਮਾ ਦੀਆਂ ਖੁੱਚਾਂ ਦੇ ਵਿੱਚੋਂ ਪੈਦਾ ਹੋਈ ਹੈ, ਤੇ ਅੱਜ ਉੱਥੇ ਜਾ ਕੇ ਅਸੀਂ ਫੇਰ ਡੰਡੇ ਖਾਣਾ ਕਰਦੇ ਹਾਂ। ਕਹਿਣ ਲੱਗੇ ਅੱਜ ਅਸੀਂ ਆਪਣੇ ਗੁਰੂ ਨਾਨਕ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਛੱਡ ਕੇ ਤੇ ਅੱਜ ਫੇਰ ਉੱਥੇ ਅਸੀਂ ਪੱਤਰੀ ਖਿਲਾਉਂਦੇ ਫੇਰ ਤੁਰੇ ਫਿਰਦੇ ਹਾਂ। ਤੇ ਪਰ ਅੱਜ ਸਮਝ ਨਹੀਂ ਆ ਰਹੀ ਵੀ ਅਸੀਂ ਕੀ ਕਰ ਰਹੇ ਹਾਂ, ਇਹਦਾ ਮਕਸਦ ਕੋਈ ਨਹੀਂ ਪਤਾ ਲੱਗ ਰਿਹਾ। ਤੇ ਅੱਜ ਸਮੇਂ ਦੇ ਮੁਤਾਬਕ ਕਹਿਣ ਲੱਗੇ ਅੱਜ ਵੇਖੋ ਸਾਉਣ ਦਾ ਮਹੀਨਾ ਚੱਲਦਾ ਪਿਆ ਤੇ ਹਰ ਇੱਕ ਪਿੰਡਾਂ ਦੇ ਵਿੱਚ ਵੱਡੇ ਵੱਡੇ ਪ੍ਰੋਗਰਾਮ ਤੀਆਂ ਦੇ ਕੀਤੇ ਗਏ ਨੇ। ਸਾਡੇ ਪਿੰਡ ਦੇ ਵਿੱਚੋਂ ਮੋਹਤਬਰ ਬੰਦਿਆਂ ਨੇ ਕੀਤੇ ਨੇ। ਇਹ ਉਹ ਸਮੇਂ ਦੀ ਗੱਲ ਹੈ ਜਦੋਂ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਤਾਂ ਇਸ ਧਰਤੀ ਤੇ ਨੇ, ਉਸ ਵੇਲੇ ਵੀ ਔਰੰਗੇ ਨੇ, ਔਰੰਗਜ਼ੇਬ ਨੇ ਤੇ ਆਪਣੇ ਚੌਧਰੀਆਂ ਤੋਂ ਕਹਿਣ ਲੱਗੇ ਇਹ ਸਾਡੀਆਂ ਬੱਚੀਆਂ ਨੂੰ ਤਿਆਰ ਕਰਵਾ ਕੇ ਮੰਗਾਇਆ ਗਿਆ। ਤੇ ਪਰ ਅੱਜ ਸਮਝ ਨਹੀਂ ਪੈ ਰਹੀ ਵੀ ਅਸੀਂ ਇਤਿਹਾਸ ਸੁਣਦੇ ਪਏ ਹਾਂ, ਅਸੀਂ ਸਿੱਖ ਇਤਿਹਾਸ ਪੜ੍ਹਦੇ ਪਏ ਹਾਂ ਤੇ ਸਾਨੂੰ ਇਹ ਨਹੀਂ ਪਤਾ ਲੱਗ ਰਿਹਾ ਅਸੀਂ ਪਤਵੰਤੇ ਲੋਕ ਅਖਵਾਉਣ ਵਾਲੇ, ਅਸੀਂ ਪਿੰਡ ਦੇ ਮੋਹਰੀ ਅਖਵਾਉਣ ਵਾਲੇ, ਤੇ ਸਾਨੂੰ ਕੋਈ ਪਤਾ ਨਹੀਂ ਲੱਗ ਰਿਹਾ ਵੀ ਅਸੀਂ ਕਿੱਧਰ ਚਲੇ ਗਏ ਹਾਂ। ਤੇ ਅੱਜ ਅਸੀਂ ਉਹ ਮੂਹਰੇ ਹੋ ਕੇ ਸਰਕਾਰ ਤੋਂ ਤੇ ਸਰਕਾਰ ਦੇ ਨੁਮਾਇੰਦੇ ਬਣ ਕੇ ਅੱਜ ਅਸੀਂ ਆਪਣੇ ਪਿੰਡਾਂ ਦੇ ਵਿੱਚ ਆਪਣੀਆਂ ਨੂੰਹਾਂ ਨੂੰ, ਆਪਣੀਆਂ ਧੀਆਂ ਨੂੰ, ਆਪਣੀਆਂ ਛੋਟੀਆਂ-ਛੋਟੀਆਂ ਬੱਚੀਆਂ ਨੂੰ ਉਹਨਾਂ ਨੂੰ ਤਿਆਰ ਕਰਕੇ ਇੱਕ ਦੁਲਹਨ ਬਣਾ ਕੇ, ਛੋਟੀ ਜਿਹੀ ਬੱਚੀ 10-11 ਸਾਲ ਦੀ ਬੱਚੀ ਹੈ, 8 ਸਾਲ ਦੀ ਬੱਚੀ ਹੈ, ਉਹਦੇ ਕੱਪੜੇ ਉਹ ਪਵਾਏ ਜਾਂਦੇ ਹੈ ਜਿਹੜੇ ਦੁਲਹਨ ਦੇ ਭਾਵ ਜਿਹੜੀ ਵਿਆਹ ਦੇ ਸਮੇਂ ਬੱਚੀ ਦੇ ਪਾਏ ਜਾਂਦੇ ਹੈ, ਤੇ ਉਹਦੇ ਸੁਰਖੀ ਪਾਊਡਰ ਲਾਇਆ ਜਾਂਦਾ, ਉਹਨੂੰ ਤਿਆਰ ਕੀਤਾ ਜਾਂਦਾ, ਉਹਦੇ ਉੱਤੇ ਦੁਪੱਟਾ ਦਿੱਤਾ ਜਾਂਦਾ, ਕਹਿਣ ਲੱਗੇ ਜਿਹਦੇ ਲੈਸਾਂ ਲੱਗੀਆਂ ਹੋਈਆਂ, ਤਿਆਰ ਕੀਤਾ ਜਾਂਦਾ ਜਿਵੇਂ ਆਪਾਂ ਉਸ ਵਿਆਹ ਵੇਲੇ ਬੱਚੀ ਨੂੰ ਤਿਆਰ ਕਰਦੇ ਹਾਂ ਤੇ ਅੱਜ ਉਸ ਵੇਲੇ ਉੱਥੇ ਭੇਜਿਆ ਜਾਂਦਾ ਹੈ। ਤੇ ਪਰ ਅੱਜ ਸਾਡੀ ਮਜਬੂਰੀ ਨਹੀਂ, ਅੱਜ ਸਾਨੂੰ ਕੋਈ ਲੈ ਕੇ ਨਹੀਂ ਜਾ ਰਿਹਾ, ਅੱਜ ਅਸੀਂ ਸ਼ੌਂਕ ਨੂੰ ਜਾ ਰਹੇ ਹਾਂ। ਪਰ ਉਸ ਵੇਲੇ ਉਹਨਾਂ ਸਾਡੀਆਂ ਮਜਬੂਰੀ ਸੀ, ਉਸ ਵੇਲੇ ਸਾਡੇ ਚੌਧਰੀਆਂ ਦਾ ਮਕਸਦ ਹੈਗਾ ਕਿ ਸਾਨੂੰ 4 ਟਕੇ ਮਿਲਣਗੇ। ਉਹ ਇੱਕ ਪੈਸਿਆਂ ਦੀ ਖਾਤਰ ਸਾਡੇ ਘਰਾਂ ਦੇ ਵਿੱਚੋਂ, ਸਾਡੇ ਪਿੰਡਾਂ ਦੇ ਵਿੱਚੋਂ ਸੋਹਣੀਆਂ ਬੱਚੀਆਂ ਨੂੰ ਲਿਜਾ ਕੇ ਰਾਜੇ ਦੇ ਪੇਸ਼ ਕਰਦਾ ਸੀ ਤੇ ਫਿਰ ਉਸ ਵੇਲੇ ਚੌਧਰੀ ਨੂੰ ਚੰਗੀ ਜ਼ਮੀਨ ਦਿੱਤੀ ਜਾਂਦੀ ਸੀ, ਚੰਗੇ ਉਹਨੂੰ ਪੈਸਾ ਦਿੱਤਾ ਜਾਂਦਾ ਸੀ। ਉਸ ਵੇਲੇ ਧੱਕੇ ਦੇ ਨਾਲ ਸਾਡੀਆਂ ਬੱਚੀਆਂ ਨੂੰ ਰਾਜਾ ਬਾਦਸ਼ਾਹ ਆਪਣੇ ਘਰਾਂ ਦੇ ਵਿੱਚ ਵਸਾਉਂਦਾ ਸੀ। ਤੇ ਅੱਜ ਕੋਈ ਰਾਜਾ ਨਹੀਂ ਆਉਂਦਾ। ਅੱਜ ਮੈਨੂੰ ਨਹੀਂ ਪਤਾ ਲੱਗ ਰਿਹਾ ਵੀ ਕਿਹੜਾ ਕਹਿਣ ਲੱਗੇ ਔਰੰਗਜ਼ੇਬ ਦੀ ਕੋਈ ਔਲਾਦ ਨੇ ਆਉਣਾ, ਪੋਤੇ ਪੜੋਤੇ ਨੇ, ਜਾਂ ਕੋਈ ਜ਼ਕਰੀਆ ਖਾਨ ਦੇ ਨੇ ਆਉਣਾ, ਜਾਂ ਕੋਈ ਅਬਦਾਲੀ ਦਾ ਆਇਆ ਹੋਵੇਗਾ। ਮੈਨੂੰ ਕੋਈ ਪਤਾ ਨਹੀਂ ਲੱਗਿਆ ਕਿਸੇ ਦੀ ਗੱਡੀ ਆਉਂਦੀ ਹੋਵੇ। ਤੇ ਪਰ ਦੇਖਿਆ ਜਾਂਦਾ ਤੇ ਵੱਡੇ ਵੱਡੇ ਟੈਂਟ ਲਾ ਕੇ ਤੇ ਵੱਡੇ ਵੱਡੇ ਕਹਿਣ ਲੱਗੇ ਡੀਜੇ ਲਾ ਕੇ ਤਾਂ ਅੱਜ ਪਿੰਡਾਂ ਦੇ ਵਿੱਚ ਇਹ ਬਹੁਤ ਵੱਡੇ ਸਮਾਗਮ ਕੀਤੇ ਜਾਂਦੇ ਆ, ਖੁਸ਼ੀ ਮਨਾਈ ਜਾਂਦੀ ਆ। ਕਮਾਲ ਹੋ ਗਈ ਆ।
ਸਾਡਾ ਗੁਲਾਮੀ ਦਾ ਪ੍ਰਤੀਕ ਸੀ, ਕਿੱਧਰ ਨੂੰ ਚੱਲਿਆ ਗਿਆ? ਅਸੀਂ ਖੁਸ਼ੀ ਮਨਾਈ ਜਾਂਦੇ ਹਾਂ। ਇੱਕ ਤਰਾਸਦੀ ਸੀ ਸਾਡਾ, ਇੱਕ ਦੁੱਖ ਸੀ ਸਾਡਾ। ਤੁਸੀਂ ਅੱਜ ਅਸੀਂ ਵੇਖਣਾ ਕਰ ਲਈਏ, ਸਾਡੀ ਪਾਲੀ ਪਲੋਸੀ ਧੀ ਧੱਕੇ ਦੇ ਨਾਲ ਕੋਈ ਬਾਂਹ ਫੜ ਕੇ ਘਰ ਦੇ ਵਿੱਚੋਂ ਲਿਜਾਂਦਾ ਹੋਵੇ, ਸਾਡਾ ਜਿਉਣਾ ਥੋੜ੍ਹਾ ਹੀ ਹੈ ਕਿਤੇ। ਆ 9 ਤਰੀਕ ਨੂੰ ਰੱਖੜੀਆਂ ਦਾ ਦਿਨ ਆਜੂ, ਮੈਂ ਕਹਿੰਦਾ ਸਾਨੂੰ ਸ਼ਰਮ ਆਉਣੀ ਚਾਹੀਦੀ ਹੈ ਜਿਹੜੇ ਅੱਜ ਸਾਡੇ ਕੱਲ੍ਹ ਨੂੰ 9 ਤਰੀਕ ਨੂੰ ਰੱਖੜੀਆਂ ਬੰਨ੍ਹਾਉਣਗੇ ਸਾਡੇ ਭਰਾ, ਸਾਡੇ ਵੀਰ, ਜਿਹੜੀਆਂ ਭੈਣਾਂ ਸਾਡੀਆਂ ਰੱਖੜੀ ਬੰਨ੍ਹਣ ਆਉਣਗੀਆਂ, ਜਿਨ੍ਹਾਂ ਅੱਜ ਉਹਨਾਂ ਭਰਾਵਾਂ ਦੇ ਹੁੰਦੇ ਸਾਡੀਆਂ ਧੀਆਂ ਤਿਆਰ ਹੋ ਕੇ ਗਈਆਂ ਨੇ, ਤੇ ਫਿਰ ਰਾਖੀ ਕਾਹਦੀ ਹੈ? ਰਾਖੀ ਬੰਧਨ ਕਾਹਦਾ ਹੈ? ਇਹ ਤਾਂ ਪਖੰਡ ਹੋ ਗਿਆ ਨਾ। ਪਰ ਕਦਾਚਿਤ ਅਸੀਂ ਸੋਚਿਆ ਨਹੀਂ, ਸਾਡੀ ਤਰਾਸਦੀ ਹੈ, ਸਾਡਾ ਇੱਕ ਦੁੱਖ ਹੈ, ਸਾਡੀ ਇੱਕ ਗੁਲਾਮੀ ਸੀ, ਪਰ ਅਸੀਂ ਉਸ ਗੁਲਾਮੀ ਨੂੰ, ਉਸ ਤਰਾਸਦੀ ਨੂੰ ਕਦਾਚਿਤ ਸੋਚਿਆ? ਤੇ ਨਾ ਅੱਜ ਕਹਿਣ ਲੱਗੇ ਔਰੰਗਜ਼ੇਬ ਹੈ, ਤੇ ਨਾ ਅੱਜ ਕਹਿਣ ਲੱਗੇ ਕਦੇ ਵਾਸਤੇ ਅਬਦਾਲੀ ਹੈ, ਨਾ ਕਹਿਣ ਲੱਗੇ ਨਾਦਰ ਸ਼ਾਹ ਹੈ, ਤੇ ਨਾ ਅੱਜ ਜ਼ਕਰੀਆ ਖਾਨ ਹੈ, ਤੇ ਅੱਜ ਉਹਨਾਂ ਦੇ ਵਿੱਚੋਂ ਕੋਈ ਨਹੀਂ ਹੈਗਾ, ਤੇ ਅੱਜ ਤਾਂ ਆਪਣੀ ਹੈ ਨਾ। ਕਹਿਣ ਲੱਗੇ ਜਦੋਂ ਬਾਹਾਂ ਆਪਣਾ ਪੈ ਜੇ ਤੇ ਫਿਰ ਬਹੁਤ ਦੁੱਖ ਦੀ ਗੱਲ ਹੋਣਾ ਕਰ ਜਾਂਦੀ ਹੈ। ਇੱਕ ਵਿਦਵਾਨ ਲਿਖਦਾ, ਕਹਿੰਦਾ ਰੁੱਖ ਰੋ ਪਿਆ ਘਹਾੜੇ ਵਿੱਚ ਦੇਖ ਦਸਤਾ, ਟੱਕ ਲਾਇਆ ਤਾਂ ਆਪਣਿਆਂ ਨੇ। ਫੁੱਲ ਰੋ ਪਿਆ ਮਾਲਣ ਹੱਥ ਦੇਖ ਸੂਈ, ਸੇਕ ਪਾਇਆ ਤਾਂ ਆਪਣਿਆਂ ਨੇ। ਉਹ ਗੁਰੂ ਗੋਬਿੰਦ ਸਿੰਘ ਦੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਾਇਆ ਤਾਂ ਆਪਣਿਆਂ ਨੇ। ਤੇ ਅੱਜ ਜਦੋਂ ਅਸੀਂ ਗੱਲ ਕਰਦੇ ਪਏ ਹਾਂ ਤੇ ਅੱਜ ਇਹ ਸਾਰਾ ਕੁਝ ਜਿਹੜਾ ਹੁੰਦਾ ਪਿਆ ਤੇ ਇਹ ਸਾਰੇ ਦਾ ਸਾਰਾ ਬਾਹਾਂ ਕਿਹੜਾ ਪਿਆ? ਕਹਿਣ ਲੱਗੇ ਇਹ ਸੂਈ 'ਚ ਤਾਗਾ ਕਿਹੜੀ ਮਾਲਣ ਨੇ ਪਾਇਆ? ਤੇ ਸਾਡੇ ਅੱਜ ਪਤਵੰਤੇ ਸੱਜਣ ਜਿਹੜੇ ਅਸੀਂ ਚੁਣ ਕੇ ਅੱਗੇ ਕੀਤੇ ਐ, ਤੇ ਅੱਜ ਉਹ ਏਡੇ ਵੱਡੇ ਤਰਾਸਦੀ ਦੇ, ਗੁਲਾਮੀ ਦੇ ਪ੍ਰੋਗਰਾਮ ਤੇ ਬੜੇ ਖੁਸ਼ ਹੋ ਕੇ ਸਾਡੇ ਪਿੰਡਾਂ ਦੇ ਵਿੱਚ ਮਨਾਏ ਜਾਂਦੇ ਆ। ਭੈਣ ਮੇਰੀਓ, ਮੈਂ ਬੜੇ ਵਾਰੀ ਬੇਨਤੀ ਕੀਤੀ ਹੈ, ਤਵਾਰੀਖ ਗੁਰੂ ਖਾਲਸਾ ਪੰਥ ਪ੍ਰਕਾਸ਼ ਗਿਆਨੀ ਗਿਆਨ ਸਿੰਘ ਤੇ ਉਹਦੇ ਮੁੱਖ ਬੰਦ ਪੰਨੇ ਪੜ੍ਹ ਲਿਓ, ਤੁਹਾਨੂੰ ਪਤਾ ਲੱਗ ਜਾਵੇਗਾ ਵੀ ਸਾਡੇ ਨਾਲ ਕੀ ਹਸ਼ਰ ਹੁੰਦਾ ਸੀ। ਮੈਂ ਅਸਲੀਅਤ ਜੇ ਥੋੜ੍ਹੀ ਜਿਹੀ, ਚਲੋ ਫੇਰ ਭੁਲੇਖਾ ਰਹਿ ਜਾਂਦਾ ਕਿਸੇ ਨੂੰ ਤੇ ਕਵੇਗਾ ਜੀ ਨਹੀਂ, ਤਾਂ ਜਿਸ ਵੇਲੇ ਲੈ ਕੇ ਜਾਂਦੇ ਸੀ ਤਾਂ ਉਸ ਵੇਲੇ ਸਾਡੀਆਂ ਬੱਚੀਆਂ ਨੂੰ ਅਲਫ ਨਗਨ ਕੀਤਾ ਜਾਂਦਾ ਸੀ। ਤੇ ਅੱਜ ਜਦੋਂ ਅਸੀਂ ਜਿਹੜੀ ਮੰਡੀ ਲੱਗਣਾ ਕਰਦੀ ਸੀ, ਉਸ ਮੰਡੀ ਦਾ ਇੱਕ ਦਫ਼ਤਰ ਬਣਿਆ ਹੁੰਦਾ ਸੀ, ਉਸ ਦਫ਼ਤਰ ਦੇ ਉੱਪਰ ਲਿਖਿਆ ਹੁੰਦਾ ਸੀ 2 ਦਿਨਾਰ, 2 ਦਿਨਾਰ। ਉਸ ਮੰਡੀ ਦੇ ਵਿੱਚ ਕਹਿਣ ਲੱਗੇ ਸਾਰਿਆਂ ਤੋਂ ਘੱਟ ਕੀਮਤ ਤੇ ਕੌਣ ਵਿਕਦਾ ਸੀ? ਤੇ ਉਸ ਸਾਰਿਆਂ ਤੋਂ ਘੱਟ ਕੀਮਤ ਤੇ ਇੱਕ ਕਹਿਣ ਲੱਗੇ ਸਾਡੀ ਆਬਰੂ ਇੱਜ਼ਤ ਤੇ ਇਸ ਭਾਰਤ ਦੀ ਵਿਕਣਾ ਕਰਦੀ ਸੀ। ਸਾਡੀ ਨੌਜਵਾਨ ਬੱਚੀ ਉਸ ਮੰਡੀ ਦੇ ਵਿੱਚ ਸਾਰਿਆਂ ਨਾਲੋਂ ਸਸਤੀ ਵਿਕਣਾ ਕਰਦੀ ਸੀ, ਤੇ ਸਾਡੀ ਇਸ ਇਸਤਰੀ ਜਾਤੀ ਦੇ ਨਾਲੋਂ, ਇਸ ਭੈਣ ਦੇ ਨਾਲੋਂ ਵੱਧ ਕੀਮਤ ਕਹਿਣ ਲੱਗੇ ਇੱਕ ਛੋਟਾ ਜਿਹਾ ਪੰਛੀ ਬਟੇਰਾ, ਉਹਦੀ ਵੀ 3 ਦਿਨਾਰ ਸੀ। ਜਦੋਂ ਅਸੀਂ ਤਿੱਤਰ ਦੀ ਵੇਖਣਾ ਕਰਦੇ ਹਾਂ ਤਾਂ ਕਹਿਣ ਲੱਗੇ ਉਹਦੀ 4 ਦਿਨਾਰ ਸੀ। ਜਦੋਂ ਅਸੀਂ ਮੁਰਗੇ ਦੀ ਉੱਥੇ ਦੇਖਣਾ ਕਰਦੇ ਹਾਂ 5 ਦਿਨਾਰ ਹੈ। ਕਹਿਣ ਲੱਗੇ ਜਿਉਂ-ਜਿਉਂ ਪਸ਼ੂਆਂ ਦੀ ਵੱਧ ਕੀਮਤ ਤੇ ਇੱਕ ਇਨਸਾਨ ਦੀ, ਇੱਕ ਇਸਤਰੀ ਦੀ, ਇੱਕ ਨੌਜਵਾਨ ਬੱਚੀ ਨਗਨ ਅਲਫ, ਉਹਨੂੰ ਉੱਥੇ ਫੱਟਿਆਂ ਤੇ ਬਿਠਾਇਆ ਜਾਂਦਾ ਸੀ ਤੇ ਉਹਦੀ 2 ਦਿਨਾਰ ਕੀਮਤ ਸੀ ਵੀ ਗਰੀਬ ਤੋਂ ਗਰੀਬ ਮੁਸਲਮਾਨ ਤਾਂ ਇਹਨੂੰ ਖਰੀਦ ਕੇ ਆਪਣੇ ਘਰ ਲੈ ਜੇ।
ਤੇ ਆਹ ਐਡੀ ਵੱਡੀ ਗੁਲਾਮੀ ਸੀ ਸਾਡੇ ਤੇ। ਤੇ ਪਰ ਅੱਜ ਅਸੀਂ ਖੁਸ਼ ਹੋ ਹੋ ਕੇ, ਤਿਆਰ ਹੋ ਹੋ ਕੇ ਘਰਾਂ ਦੇ ਵਿੱਚੋਂ ਅਸੀਂ ਜਾ ਕੇ ਆਪ ਤੇ ਉਸ ਮੰਡੀ ਦੇ ਵਿੱਚ ਜਾਣਾ ਕਰਦੇ ਹਾਂ ਤੇ ਸਾਨੂੰ ਸ਼ਰਮ ਆਉਣੀ ਚਾਹੀਦੀ ਆ। ਮਜਬੂਰੀ ਹੈ ਮੇਰੀ ਬੋਲਣਾ, ਅੱਜ ਤਾਂ ਆਉਣਾ ਕਰ ਗਿਆ, ਮੈਂ ਮਜਬੂਰੀ ਦੇ ਵਿੱਚ ਬੋਲਿਆ ਨਹੀਂ, ਮੈਨੂੰ 2 ਸਾਲ ਹੋ ਗਏ ਮੈਂ ਨਹੀਂ ਬੋਲਿਆ ਹੈਗਾ। ਉਦੋਂ ਪਹਿਲਾਂ ਅਸੀਂ ਬੋਲਦੇ ਰਹੇ ਹਾਂ, ਪਰ ਇਸ ਕਰਕੇ ਬੋਲਣੋਂ ਹਟ ਗਏ ਵੀ ਇਹਨਾਂ ਨੂੰ ਸਮਝ ਨਹੀਂ ਆ ਰਹੀ ਕਿਉਂ ਗੁਲਾਮੀ ਦੇ ਵਿੱਚ ਡਿੱਗਦੇ ਜਾ ਰਹੇ ਹਾਂ। ਪਰ ਬੜਾ ਅਸੀਂ ਗੁਰੂ ਦੀ ਗੋਦ ਦੇ ਵਿੱਚ ਬੈਠ ਕੇ ਸੋਚਦੇ ਹਾਂ ਵੀ ਨਾ ਇਹ ਕੰਮ ਕਰੀਏ, ਵੀ ਚਲੋ ਰਹਿ ਜਾਈਏ, ਦੂਰ ਰਹਿ ਜਾਈਏ, ਪਰ ਮੇਰਾ ਪਾਤਸ਼ਾਹ ਫੇਰ ਵੀ ਸਾਥੋਂ ਬੁਲਾ ਦਿੰਦਾ ਮੱਲੋ ਮੱਲੀ। ਕਿਉਂਕਿ ਫਿਰ ਸਾਡੇ ਮਿੱਤਰ ਨੇ, ਸਾਡੇ ਭਰਾ ਨੇ ਜਿਹੜੇ, ਉਹ ਕਹਿੰਦੇ ਆ ਜੀ ਤੁਸੀਂ ਦੇਖਦੇ ਨਹੀਂ ਹੈਗੇ, ਬੋਲਣ ਲੱਗਿਆ ਤੁਸੀਂ ਗਾਹਾਂ ਲੰਘ ਜਾਂਦੇ ਹੋ। ਇਹ ਸੱਚ ਨੂੰ ਜਦੋਂ ਕਹਿੰਦੇ ਨੇ ਗਾਹਾਂ ਲੰਘ ਜਾਂਦੇ ਹੋ, ਤਾਂ ਫਿਰ ਉਦੋਂ ਵੀ ਦੁੱਖ ਹੋਣਾ ਕਰਦਾ, ਇੰਨਾ ਕੁ ਰਹਿ ਜਾਂਦਾ ਵੀ ਚਲੋ ਆਪਾਂ ਗੁਰ ਇਤਿਹਾਸ ਦੇ ਅੰਦਰ ਹੀ ਰਹਿ ਜਾਈਏ, ਤਾਂ ਇੰਨਾ ਹੀ ਹੈ ਵੀ ਜਿਹੜੀ ਚੱਲਦੀ ਵਿਚਾਰ ਹੈ ਉਹਦੇ ਮੁਤਾਬਕ ਹੀ ਚੱਲ ਪਈਏ। ਇਸ ਕਰਕੇ ਅਸੀਂ ਇਸ ਪਾਸੇ ਧਿਆਨ ਦਈਏ ਤੇ ਅੱਜ ਅਸੀਂ ਕਿਹੜੀ ਦਲਦਲ ਦੇ ਵਿੱਚ ਫਸਣਾ ਕਰ ਗਏ ਹਾਂ ਤੇ ਅੱਜ ਕਿਹੜੀ ਗੁਲਾਮੀ ਦੇ ਵਿੱਚ ਜਿਉਂਦੇ ਪਏ ਹਾਂ, ਤੇ ਅੱਜ ਇਹ ਤੋਂ ਕਦੇ ਨਿਕਲ ਕੇ ਤੇ ਜਿਹੜੇ ਗੁਰੂ ਨਾਨਕ ਪਾਤਸ਼ਾਹ ਨੇ ਸਾਨੂੰ ਵਡਿਆਈ ਬਖਸ਼ੀ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਨੂੰ ਸਾਹਿਬਜ਼ਾਦਿਆਂ ਦਾ ਖਿਤਾਬ ਦਿੱਤਾ ਹੈ, ਤੇ ਰਾਜੇ ਦੇ ਦੋ ਪੁੱਤਰ, ਇੱਕ ਵੱਡਾ ਸੁਪੁੱਤਰ ਤੇ ਇੱਕ ਛੋਟਾ। ਐ ਮੇਰੀਏ ਭੈਣੇ, ਤੈਨੂੰ ਕੌਰ ਦਾ ਖਿਤਾਬ, ਛੋਟਾ ਸੁਪੁੱਤਰ, ਤੇ ਕਹਿਣ ਲੱਗੇ ਸਿੰਘਾਂ ਨੂੰ ਵੱਡੇ ਸੁਪੁੱਤਰ ਦਾ ਖਿਤਾਬ ਹੈ। ਇਸ ਕਰਕੇ ਸਿੰਘ ਤੇ ਕੌਰ ਬਾਦਸ਼ਾਹ ਦੇ ਦੋ ਪੁੱਤਰ ਹੁੰਦੇ ਆ, ਇੱਕ ਵੱਡਾ ਇੱਕ ਛੋਟਾ। ਐਡਾ ਵੱਡਾ ਖਿਤਾਬ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਵੱਲੋਂ ਮਿਲਿਆ ਹੋਇਆ। ਇਸ ਕਰਕੇ ਆਓ ਸਰਬੱਤ ਸਾਧ ਸੰਗਤ, ਸਮਾਂ ਹੋ ਗਿਆ, ਸਮੇਂ ਦੇ ਮੁਤਾਬਕ ਇੱਥੇ ਸਮਾਪਤੀ। ਬੋਲਦਿਆਂ ਤੋਂ ਇੱਕ ਨਹੀਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਰਹਿ ਜਾਂਦੀਆਂ। ਸਰਬੱਤ ਸੰਗਤ ਔਰ ਸਤਿਗੁਰੂ ਪਾਤਸ਼ਾਹ।